ਜਨਾਬ, ਉਧਰ ਪੀਸੀਆਰ ਦੀ ਗੱਡੀ ਜਿੱਦਣ ਕਤਲ ਹੋਇਆ ਨਾ, ਉੱਥੇ ਖੜੀ ਹੋਈ ਸੀ ਗੁਰਦੁਆਰੇ ਤੋਂ ਕੁਛ ਕੁ ਪਿੱਛੇ, ਸੂਦ ਹਸਪੀਟਲ ਦੇ ਬਾਹਰ ਜਿੱਦਣ ਕਤਲ ਹੋਇਆ। ਕਤਲ ਜਦੋਂ ਹੋ ਗਿਆ ਵੇ, ਉਸ ਤੋਂ ਬਾਅਦ ਗੱਡੀ ਲੈ ਕੇ ਪੁਲਿਸ ਵਾਲੇ ਮੇਰੇ ਸਾਹਮਣੇ ਨਿਕਲੇ ਆ।
ਚੋਣ ਜਾਬਤਾ ਲੱਗਾ ਤਾਂ ਨਹੀਂ ਫੜਿਆ।
ਹਾਂ, ਤੇ ਕਾਹਦੀ ਇਹਦੀ ਉਹ ਜਿਹੜੀ ਪਹਿਲਾਂ ਚੱਕੀ ਜਨਾਬ, ਉਹ ਕਿੱਥੇ ਆ? ਉਹਦਾ ਜਵਾਬ ਦੇ ਸਕਦੇ ਹੋ? ਮੱਲੀ ਦੀ ਵੋਟੀ ਫੜੀ, ਮੱਲੀ ਦੀ ਵੋਟੀ ਕਿੱਥੇ ਜਨਾਬ? ਇਹ ਦੱਸੋ।
ਸਮਝਾ ਰਿਹਾ।
ਵੈਸਟ ਏਰੀਆ ਦਾ ਸਰ ਮਾਹੌਲ ਬਹੁਤ
ਸਮਝਣ ਦੀ ਗੱਲ ਨਹੀਂ ਤੁਸੀਂ।
ਆਹੋ, ਤੇ ਫੜੀ ਏ, ਉਹ ਬਾਹਰ ਕਿੱਦਾਂ ਭੱਜ ਗਈ? ਇਹਨਾਂ ਨੇ ਆਪ ਫੜੀ ਉਦੋਂ ਰਾਤੀ, ਬਾਹਰ ਕਿੱਥੋਂ ਭੱਜ ਗਈ?
ਸਰ, ਕਾਨੂੰਨ
ਬਾਹਰ ਭੱਜੇਗੀ ਰੇ, ਇਹਨਾਂ ਦੀਆਂ ਵਰਦੀਆਂ ਜਾਣਗੀਆਂ ਇਹਨਾਂ ਨੇ।
ਦੱਸੇ ਸੀ ਲਾਈ ਨੇ ਸਾਰਿਆਂ ਨੂੰ।
ਕ੍ਰਾਈਮ ਨਹੀਂ ਹੈ ਸਰ ਉਹ?
ਇੱਕ ਕ੍ਰਾਈਮ ਹੈ, ਅਸੀਂ ਬੁੱਕ ਕਰਤਾ ਸਰ।
ਨਹੀਂ, ਤੁਸੀਂ ਚਲੋ ਇਹਨਾਂ ਨੂੰ ਤੇ ਕਹਿ ਰਹੇ ਹੋ ਵੀ ਤੁਸੀਂ ਚਲੇ ਜਾਓ, ਉਹ ਤਾਂ ਚਲੋ ਠੀਕ ਆ, ਧੱਜੀਆਂ ਉੱਡਦੀਆਂ, ਪਰ ਜਿਹੜਾ ਮਰਡਰ ਹੋ ਗਿਆ ਉਹਦੀਆਂ ਧੱਜੀਆਂ
ਉਹ ਤਾਂ ਬ੍ਰਦਰ ਅਸੀਂ ਪਰਚਾ ਦਰਜ ਕਰਤਾ, ਬਾਈ ਨੇਮ ਪਰਚਾ ਦਰਜ ਕਰਤਾ, ਬੰਦੇ ਫੜ ਲਏ, ਦੋ ਦਿਨ ਹੋਏ ਆ, ਇਹ ਪ੍ਰੋਸੈਸ ਹੈ, ਸਾਨੂੰ ਇਹਨੇ ਕੰਮਾਂ ਤੇ ਜੇਲ੍ਹ ਜਾ।
ਸਰ, ਜਨਾਨੀ ਨਹੀਂ ਫੜੀ ਉਹਦੀ, ਜਨਾਨੀ।
ਮੱਲੀ ਦੀ ਜਨਾਨੀ ਜਨਾਬ ਉਧਰ ਰਾਤ ਦੀ ਫੜੀ, ਉਹ ਕਿੱਥੇ?
ਜੋ ਵੀ ਦੋਸ਼ੀ ਹੋਊਗਾ, ਉਹਦੇ ਖਿਲਾਫ ਕਾਰਵਾਈ।
ਜਨਾਬ, ਉਹ ਕਿੱਥੇ? ਉਧਰ ਰਾਤ ਦੀ ਚੱਕੀ, ਉਹ ਨਹੀਂ ਲੱਭੀ ਪਈ।
ਮੈਂ ਕਿਤੇ ਬਿਮਾਰ ਨਾ ਹੋਵੇ ਕਿਤੇ ਤਾਂ ਵਿਚਾਰੀ ਅੰਦਰ ਲੰਮੇ ਪਈ ਹੋਵੇ, ਬਿਮਾਰ ਬਮੂਰ ਨਾ ਹੋਵੇ ਕਿਤੇ ਉਹ। ਪਤਾ ਲੱਗੇ, ਪਤਾ ਪਤਾ ਲੱਗੇ ਕੀ ਗੱਲ ਹੈ।
ਕਾਕੂ ਨੇ ਫੋਨ ਕਰਾ ਕੇ ਪਵਾਈ ਹੋਣੀ ਨਾ ਮੰਜੇ ਤੇ।
ਇੱਕ ਵਾਰੀ ਬੇਨਤੀ ਸੁਣੋ, ਤੁਹਾਡੀ ਬਾਈਟ ਹੋ ਗਈ ਹੈ?
ਚਲੋ ਅਸੀਂ ਸਵਾਲ ਕਰ ਰਹੇ।
ਹੋ ਗਏ ਸਵਾਲ, ਅਸੀਂ ਹੋਰ ਕੰਮ ਕਰ ਲਈਏ ਪਲੀਜ਼।
ਨਹੀਂ, ਉਹ
ਸਰ, ਇਹ ਵੀ ਕੰਮ ਹੀ ਹੈ ਸਰ, ਇਹ ਵੀ ਥਾਣੇ ਦੇ ਬਾਹਰ। ਇੱਕ ਮਿੰਟ ਸਰ, ਥਾਣੇ ਦੇ ਬਾਹਰ ਸਰ, ਸਰ, ਸਰ ਕੰਮ ਕਰ ਰਹੇ ਹੋ ਸਰ, ਸਰ।
ਉਦੋਂ ਤੁਸੀਂ ਦਲਾਸਾ ਦੇ ਕੇ ਸੰਸਕਾਰ ਕਰਾ
ਸਰ, ਇਹ ਵੀ ਇੱਕ ਜ਼ਰੂਰੀ ਕੰਮ ਹੈ, ਥਾਣੇ ਦੇ ਬਾਹਰ ਧਰਨਾ ਲੱਗਾ ਹੈ ਕਾਫੀ, ਜਿਹੜੇ ਕਿ ਇਹਨਾਂ ਕੋਲੋਂ ਪ੍ਰਸ਼ਾਸਨ ਮੰਗ ਕੀਤੀ ਜਾ ਰਹੀ ਹੈ ਇਨਸਾਫ ਦੀ, ਕਿ ਇਹ ਵੀ ਕੋਈ ਜ਼ਰੂਰੀ ਕੰਮ ਹੀ ਹੈ ਸਰ, ਇਹਨਾਂ ਇਹਨਾਂ ਦੇ ਵੀ ਜਵਾਬ ਦੇ ਦਿਓ।
ਕਰ ਰਹੀ ਹੈ।
ਸਰ ਸਰ ਦੋ ਮਰਡਰ ਹੋ ਗਏ ਨੇ, ਜ਼ਰੂਰੀ ਨਹੀਂ ਤੁਹਾਨੂੰ ਆਪਣੀ ਮੀਟਿੰਗ ਜ਼ਰੂਰੀ ਹੈ?
ਉਹ ਸਾਨੂੰ ਹੌਸਲਾ ਦੇ ਦਿਓ। ਉਹ ਤੇ ਖੋਤੀਆਂ ਨੇ ਜਿਨ੍ਹਾਂ ਨੇ ਦੋਸ਼ ਕੀਤਾ ਤੇ ਤੁਸੀਂ ਦੋਸ਼ੀ ਫੜੇ। ਉਹਦੀ ਜਨਾਨੀ ਤੇ ਜਿਹੜੀ ਮਿਸ ਕਰੇ, ਜਿਹਨੇ ਬੱਚਾ ਸਾਡੇ ਤੇ, ਜਿਹਨੇ ਮੇਨ ਬਿਆਨ ਮਰਵਾਤਾ, ਸ਼ਹਿ ਦੇ ਕੇ, ਹੱਲਾਸ਼ੇਰੀ ਦੇ ਕੇ ਮਰਵਾਤਾ, ਉਹ ਤੁਸੀਂ ਛੱਡ ਦਿੱਤੀ ਹੈ।
ਜੇ ਜੇ ਪੁਲਿਸ ਕਹਿੰਦੀ ਉਹਦੀ ਵੋਟੀ ਨੇ ਕੁਝ ਨਹੀਂ ਕੀਤਾ, ਸਾਫ਼ ਸਾਫ਼ ਵੀਡੀਓ ਦੱਸਦੀ ਵੀ ਉਹਦੀ ਵੋਟੀ ਨੇ ਕੀ ਕੀਤਾ, ਔਰ ਉਹ ਕਹਿੰਦੇ ਕਿ ਜੇ ਉਹ ਕਹਿੰਦੇ ਪਏ ਨੇ ਕਿ ਵੋਟੀ ਜਿਹੜੀ ਹੈ ਪ੍ਰੈਗਨੈਂਟ ਹੈ, ਉਹ ਉਸ ਟਾਈਮ ਕੰਡੀਸ਼ਨ 'ਚ ਕੀ ਸੀ, ਪਰ ਹੁਣ ਵੀ ਉਹਦੀ ਕੰਡੀਸ਼ਨ ਹੋਈ ਹੈ, ਰੋਟੀ ਪਾਣੀ ਨਹੀਂ ਖਾਂਦੀ ਪਈ।
ਕੋਈ ਇਹ ਨਿਆਂ ਥੋੜੀ ਹੈ।
ਉਹ ਕਹਿੰਦੀ ਮੇਰਾ ਬੱਚਾ ਤੇ ਅੰਕਿਤ ਦੋਨੋਂ ਬੁਲਾ ਦਿਓ। ਜੇ ਉਹ ਬੁਲਾ ਸਕਦੇ ਨੇ, ਕਹਿੰਦੇ ਨੇ ਅਸੀਂ ਕਰਦੇ ਹਾਂ, ਅਸੀਂ ਪਰਚਾ ਵੀ ਦਰਜ ਤਾਂ ਮੰਨਾਂਗੇ ਜੇ ਕਰਦੇ ਹਾਂ ਤਾਂ। ਸਾਨੂੰ ਇਹ ਕਿ ਹੁਣ ਜੇ ਆਪਾਂ ਪੁਲਿਸ ਦੀ ਤਾਂ ਮੰਨੀਏ ਨਾ, ਜੇ ਪੁਲਿਸ ਕਹਿੰਦੀ ਹਾਂਜੀ ਤੁਹਾਡਾ, ਏਦਾਂ ਕੀ ਗੱਲਾਂ ਕਰਨ ਨਾਲ ਕੀ ਆਪਾਂ ਤੁਹਾਡਾ ਸਾਥ ਦਿੰਨੇ ਆ?
ਪਰਚਾ ਦਰਜ ਕਰਕੇ ਵੀ ਨਹੀਂ ਅਰੈਸਟ ਕੀਤਾ ਉਹਨੂੰ।
ਡੀਐਸਪੀ ਸਾਹਿਬ ਆਉਂਦੇ, ਉਹਨਾਂ ਦੀ ਵੀ ਗੱਲ ਸੁਣੋ।
ਬਿਆਨ ਲਿਖਾਓ, ਲਿਖਤੀ ਬਿਆਨ ਲਿਖਾਓਗੇ ਜੋ ਬਿਆਨ
ਸਰ, ਕਹਿ ਰਹੇ ਨੇ, ਲਿਖਦੇ ਪਏ ਨੇ ਬਿਆਨ, ਰਿਪੋਰਟ ਵੀ।
ਸਰ, ਉਹ ਵੀ ਕਹਿੰਦੇ ਕਿ ਕੁਛ ਨਹੀਂ ਕਰਦੇ, ਕੁਛ ਨਹੀਂ।
ਸਾਨੂੰ ਪਹਿਲੇ ਕਹਿੰਦੇ ਸੰਸਕਾਰ ਤੁਸੀਂ ਕਰ ਦਿਓ, ਸਵੇਰੇ ਜਨਾਨੀ ਕੋਰਟ 'ਚ ਪੇਸ਼ ਕਰਾ ਦਿੱਤਾ। ਸੰਸਕਾਰ ਇਹਨਾਂ ਕਹਿੰਦੇ ਕਰ ਦਿੱਤਾ, ਇਹਨੇ ਜਨਾਨੀ ਕੋਰਟ 'ਚ ਪੇਸ਼ ਨਹੀਂ ਕਰਾਈ ਇਹਨੇ।
ਸਰ, ਉਹਦਾ ਕੰਪਲੇਂਟ ਦੇ ਵਿੱਚ ਨਾਂ ਦਰਜ ਸੀ?
ਸਾਰਾ ਕੁਝ ਐਫ ਆਈ ਤੇ
ਪਹਿਲੇ ਨਾਮ ਐਫ ਆਰ ਬਾਈ ਨੇਮ ਹੈਗਾ ਇਹ।
ਨੇਮ ਐਫ ਆਈ 'ਚ ਨਾਮ ਹੈ।
ਸਰ, ਜੇ ਬਾਈ ਨੇਮ ਐਫ ਆਈ ਆਰ ਤੇ ਨਾਮ ਦਰਜ ਹੈ ਤੇ ਜਿਹੜੀ ਐਫ ਆਰ
ਕੋਈ ਇਨਵੈਸਟੀਗੇਸ਼ਨ।
ਤੁਹਾਡੇ ਬਿਆਨਾਂ ਦੇ ਆਧਾਰ ਤੇ ਅਸੀਂ ਪਰਚਾ ਦਰਜ ਕਰ ਦਿੱਤਾ, ਜਿੰਨੇ ਵੀ ਤੁਸੀਂ ਆਰੋਪੀਆਂ ਦਾ ਨਾਂ ਲਿਆ, ਤੇ ਹੁਣ ਜਿਨ੍ਹਾਂ ਜਿਨ੍ਹਾਂ ਤੇ ਬਾਕੀ ਜਿਹੜੇ
ਬਕਾਇਦਾ ਭਾਜੀ ਵੀਡੀਓ ਹੈਗੀ ਹੈ, ਵੀਡੀਓ ਵੀ ਇਹਨਾਂ ਦੇ ਕੋਲ ਹੈ, ਜਿਹਦੇ ਵਿੱਚ ਜਨਾਨੀ ਇਹਦੀ ਫੜ ਕੇ ਉਹਨਾਂ ਨੂੰ ਧੱਕੇ ਮਾਰ ਕੇ ਮਾਰੇ ਜਨਾਨੀ ਢਿੱਡ 'ਤੇ ਲੱਤਾਂ ਮਾਰ, ਬਕਾਇਦਾ ਵੀਡੀਓ ਸਾਰੀ ਇਹਨਾਂ ਕੋਲ ਹੈਗੀ ਹੈ।
ਤੇ ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਪੇਸ਼ ਕਰਾ ਰਹੇ?
ਪਤਾ ਨਹੀਂ ਸਰ, ਇਹਨਾਂ ਨੇ ਪੈਸੇ ਪੂਸੇ ਲੈ ਕੇ, ਕੁਝ ਵੀ ਲੈ ਦੇ ਕੇ, ਪੋਲੀਟੀਕਲ ਪ੍ਰੈਸ਼ਰ ਕਰਕੇ ਉਹਨੂੰ ਛੱਡ ਦਿੱਤੀ ਗਈ ਹੈ। ਸਾਨੂੰ ਨੀ ਲੱਗਦਾ ਥਾਣੇ ਦੇ ਅੰਦਰ ਹੈਗੀ, ਜੇ ਹੁੰਦੀ ਥਾਣੇ ਅੰਦਰ ਸਾਨੂੰ ਦਿਖਾ ਦੇ ਇੱਕ ਬੰਦੇ ਨੂੰ, ਆਪਾਂ ਚੱਲ ਜਾਂਗੇ।
ਨਹੀਂ, ਪੁਲਿਸ ਕਹਿ ਵੀ ਨਹੀਂ ਰਹੀ, ਆ ਕੇ ਦੇਖ ਲਓ ਅੰਦਰ।
ਨਾ, ਪੁਲਿਸ ਕੁਛ ਨਹੀਂ ਕਹਿ ਰਹੀ, ਪੁਲਿਸ ਨਹੀਂ ਕਹਿ ਰਹੀ, ਪੁਲਿਸ ਨੇ ਕਹਿ ਰਹੀ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ, ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ।
ਪਤਾ ਇਹੀ ਲੱਗਾ ਕਿ ਮੈਂ ਮੱਲੀ ਆ ਪੇਸ਼ ਹੋਇਆ ਵੇ ਤੇ ਮੈਂ ਪੇਸ਼ ਹੋ ਜਾਂਦਾ।
ਸੋ ਦੇਖੋ ਜੀ, ਦੇਖੋ ਹਾਲਾਤ ਕਿਹੋ ਜਿਹੇ ਬਣ ਗਏ ਹੋਏ ਆ। ਨਾ ਤਾਂ ਪੇਸ਼ ਕਰਵਾਈ ਜਾ ਰਹੀ ਹੈ ਉਸ ਨੂੰ ਕੋਰਟ ਬਾਹਰ ਧਰਨੇ ਲਾ ਲਾ ਕੇ ਆਪਣੇ ਜਿਹੜਾ ਦੱਸਦੇ ਕਿ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰ ਰਹੇ ਜੀ। ਇਹੋ ਜਿਹੇ ਹਾਲਾਤ ਬਣ ਗਏ ਹੋਏ ਆ, ਇੱਕ ਤਾਂ ਜਵਾਨ ਮੁੰਡਾ ਚਲ ਗਿਆ ਜੀ ਘਰਦਿਆਂ ਨੂੰ ਛੱਡ ਕੇ।
ਦੋ ਬੱਚੇ ਮਰੇ ਨੇ, ਅਸੀਂ ਕਿਹਨੂੰ ਰੋਈਏ? ਉਹਨਾਂ ਨੂੰ ਤਾਂ ਤੂੰ ਪੈਸੇ ਜੇਬਾਂ ਲੈ ਕੇ ਭਰ ਲਈਆਂ ਨੇ ਤੁਸੀਂ। ਸਾਨੂੰ ਇਨਸਾਫ ਚਾਹੀਦਾ।
ਇਹਨਾਂ ਨੂੰ ਰਿਪੋਰਟਾਂ ਦਿਖਾਓ, ਆਪ ਜਨਾਨੀ ਦਿਖਾਓ ਤਾਂ ਯਾਰ।
ਆ ਸਾਨੂੰ ਤਾਂ ਕਹਿੰਦੇ ਆ ਰਿਪੋਰਟਾਂ ਵਿਖਾਓ, ਸਾਨੂੰ ਜਨਾਨੀ ਵਿਖਾਓ ਉਹਦੀ।
ਤੁਸੀਂ ਜਦੋਂ ਪੁਲਿਸ ਬੰਦੇ ਨੂੰ ਕੋਰਟ ਲੈ ਕੇ ਤੁਸੀਂ ਦੇਖਿਆ ਉਹਨਾਂ ਨੂੰ?
ਹਾਂਜੀ ਹਾਂਜੀ।
ਮੈਂ ਕੋਰਟ ਮੈਂ ਬੋਲੀ ਉੱਥੇ, ਮੈਂ ਬੋਲੀ, ਜੱਜ ਨਹੀਂ ਸੀ। ਮੇਰੀ ਅੱਜ ਤਰੀਕ ਸੀ, ਮੈਂ ਤਰੀਕ ਗਈ ਸੀ। ਮੈਂ ਜੱਜ ਮੈਂ ਐਸ ਜੱਜ ਦੇ ਅੱਗੇ ਪੇਸ਼ ਹੋਇਆ।
ਉਹਦੇ ਵਿੱਚ ਜਨਾਨੀ ਨਹੀਂ ਸੀ ਪੇਸ਼ ਹੋਈ ਇਹਦੀ।
ਉਹਦੀ ਜਨਾਨੀ ਨਹੀਂ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਭਾਜੀ ਮੈਂ ਕਿਹਾ ਭਾਜੀ ਤੁਸੀਂ ਆ ਇਹ ਐਸੇ
ਖਬਰ ਆਈ ਹੈ, ਨਹੀਂ
ਸਰ, ਪੀਟੀਸੀ ਦੇ ਵਿੱਚ ਪੀਟੀਸੀ ਦੇ ਵਿੱਚ ਵੀ ਆ ਗਈ ਖਬਰ, ਤਿੰਨ ਬੰਦੇ ਪੇਸ਼ ਕਰਾਏ ਨੇ।
ਉਹਨਾਂ ਨੂੰ ਆ
ਬੰਦੇ ਪੇਸ਼ ਕਰਾਏ
ਪਹਿਲਾਂ ਫੜੀ ਉਹ ਜਨਾਨੀ ਪੇਸ਼ ਕਰਾਈ, ਸੋਨੂ ਦੀ ਮਾਂ ਪੇਸ਼ ਕਰਾਈ, ਸੋਨੂ ਪੇਸ਼, ਕਰਨ ਮੱਲੀ ਕਰਾਇਆ, ਕਰਨ ਮੱਲੀ ਵਾਈਫ ਹੈ ਸਭ ਤੋਂ ਪਹਿਲੇ ਜਿਹੜੀ ਫੜ ਗਈ, ਉਹ ਨਹੀਂ ਪੇਸ਼ ਕਰਾਈ। ਸਾਡੀ ਇਹੀ ਮੰਗ ਹੈ ਕਿ ਉਹ ਪੇਸ਼ ਕੀਤੀ ਜਾਵੇ ਜੇ ਇਹਨਾਂ ਦੇ ਕੋਲ ਹੈਗੇ।
ਚੀਜ਼ ਆ ਭਾਜੀ, ਮਰਡਰ ਕੇਸ ਆ।
ਹਾਂਜੀ।
ਮਰਡਰ ਕੇਸ ਨੂੰ ਜਾਂ ਤਾਂ ਲੱਗਾ ਇੰਨਾ ਵੱਡਾ ਸਮਝੌਤਾ ਕਿਉਂ? ਪੁਲਿਸ ਜਿਹੜਾ ਤੁਸੀਂ ਕਹਿ ਰਹੇ ਹੋ ਪੁਲਿਸ ਤੇ ਪ੍ਰੈਸ਼ਰ ਹੈ ਜਾਂ ਆਮ ਆਦਮੀ ਸੱਤਾਧਾਰੀ ਪਾਰਟੀ ਦਾ ਪ੍ਰੈਸ਼ਰ ਹੈ?
ਸਰ, ਸਾਡੇ ਤੇ ਪ੍ਰੈਸ਼ਰ ਪਾ ਕੇ ਸੰਸਕਾਰ ਗੱਲ ਕਰਵਾ ਦਿੱਤਾ ਇਹਨਾਂ ਨੇ। ਸਾਨੂੰ ਕਹਿਤਾ ਸਵੇਰੇ ਇਹ ਜਨਾਨੀ ਪੇਸ਼ ਕਰ ਦਿੱਤੀ ਜਾਏਗੀ। ਸਰ, ਕੋਈ ਗੱਲ ਨਹੀਂ, ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ, ਜਿਸ ਕਰਕੇ ਆਪਾਂ ਅੱਕ ਤੋਂ ਅੱਕ ਥਾਣੇ ਆਏ ਹਾਂ।
ਕੋਈ ਕੀ ਕਹਿ ਰਹੇ ਨੇ, ਘਰ ਦਾ ਜੀ ਗਿਆ ਫਿਰ ਵੀ ਇੰਨਾ ਪੁਲਿਸ ਉਹਨਾਂ ਨਾਲ ਕਰ ਰਹੀ ਹੈ।
ਹਾਂਜੀ। ਹਾਂਜੀ, ਪੁਲਿਸ ਕਰ ਰਹੀ ਹੈ। ਅੱਜ ਰਿਪੋਰਟਾਂ ਲੈ ਕੇ ਆਪਾਂ ਆਏ ਆ, ਸਾਡੇ ਪੂਰਾ ਪੇਟ 'ਚ ਸਾਡੀ ਭਾਬੀ ਦਾ ਬੱਚਾ ਖਰਾਬ ਹੋ ਗਿਆ, ਰਿਪੋਰਟਾਂ ਲੈ ਕੇ ਆਏ ਆ, ਸਾਡੀ ਕੋਈ ਸੁਣਵਾਈ ਨਹੀਂ, ਕੁਛ ਨਹੀਂ, ਸਾਡਾ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸੁਣੀ ਜਾ ਰਹੀ ਹੈ।
ਕਰਨ ਮੱਲੀ ਜਿਹੜਾ ਤੁਸੀਂ ਕਹਿ ਰਹੇ ਹੋ ਇਸ ਵਕਤ ਪੁਲਿਸ ਕਸਟਡੀ ਤੇ ਆ?
ਹਾਂਜੀ, ਕਰਨ ਵਾਲੀ ਪੁਲਿਸ ਕੜੀ ਕਸਟਡੀ 'ਚ ਹੈ। ਜਿਹੜੀ ਇਹਦੀ ਵਾਈਫ ਸੀਗੀ, ਸਭ ਤੋਂ ਪਹਿਲੇ ਅਰੈਸਟ ਕੀਤੀ, ਐਫ ਆਈ ਚ ਬਾਈ ਨੇਮ ਨਾਮ ਹੈ, ਉਹ ਨਹੀਂ ਕਸਟਡੀ 'ਚ ਹੈਗੀ।
ਅੱਛਾ, ਅਰੈਸਟ ਕੀਤੀ, ਮੁੜ ਕੇ ਪਤਾ ਨਹੀਂ ਕਿੱਥੇ ਗਾਇਬ ਹੋ ਗਈ ਉਹ।
ਮੀਡੀਆ ਸਾਹਮਣੇ ਅਰੈਸਟ ਹੋਈ ਉਹ।
ਹੂੰ।
ਹਾਂਜੀ, ਹੈ ਨਹੀਂ ਕਸਟਡੀ ਦੇ ਵਿੱਚ ਇਸ ਟਾਈਮ, ਥਾਣੇ ਛੱਡ ਦਿੱਤੀ ਗਈ ਹੈ, ਪ੍ਰੈਸ਼ਰ ਕਰਕੇ ਛੱਡੀ ਹੈ, ਪੁਲਿਸ ਨੇ ਛੱਡੀ ਹੈ।
ਸੋ ਦੇਖੋ ਜੀ ਹਾਲਾਤ, ਪੁਲਿਸ ਤੇ ਆਰੋਪ ਲੱਗ ਰਿਹਾ ਕਿ ਪੋਲੀਟੀਕਲ ਪ੍ਰੈਸ਼ਰ ਕਰਕੇ ਜਿਹੜਾ ਦੱਸਦੇ ਕਿ ਆਰੋਪੀ ਛੱਡਤੇ ਹੋਇਆ। ਆਰੋਪ ਲਗਾ ਰਹੀ ਪੁਲਿਸ ਉੱਤੇ ਕਿ ਜੇਬਾਂ ਭਰ ਗਈਆਂ, ਜੇਬਾਂ ਭਾਰੀਆਂ ਹੋ ਗਈਆਂ ਪੁਲਿਸ ਦੀਆਂ। ਪਰਿਵਾਰਕ ਮੈਂਬਰ ਆਰੋਪ ਲਗਾ ਰਿਹਾ ਸੀ। ਫਿਲਹਾਲ ਪੁਸ਼ਟੀ ਹਲੇ ਨਹੀਂ ਕਰਦੇ ਆ ਜੀ ਇਸ ਗੱਲ ਦੀ, ਪਰ ਪਰਿਵਾਰਕ ਮੈਂਬਰ ਇਹ ਵੀ ਕਹਿ ਰਹੇ ਕਿ ਪੋਲੀਟੀਕਲ ਪ੍ਰੈਸ਼ਰ ਕਰਕੇ ਆ ਜਿਹੜਾ ਬੰਦੇ ਛੱਡੀ ਜਾ ਰਿਹਾ। ਕੋਈ ਵੀ ਬੰਦਾ ਜਿਹੜਾ ਅਰੈਸਟ ਹਲੇ ਤੱਕ ਜ਼ਿਆਦਾ ਨਹੀਂ ਕੀਤੇ ਆ, ਸਿਰਫ ਇੱਕ ਕਰਨ ਮੱਲੀ ਨਾਮਕ ਲੜਕਾ ਦੱਸ ਰਿਹਾ ਤੇ ਹੋਰ ਇੱਕ ਦੋ ਲੜਕੇ ਜਿਹੜੇ ਅਰੈਸਟ ਕੀਤੇ ਆ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕੀਤਾ। ਤਿੰਨ ਜਾਣੇ ਟੋਟਲ ਕੋਰਟ ਦੇ ਵਿੱਚ ਪੇਸ਼ ਹੋਏ ਆ। ਕਰਨ ਮੱਲੀ ਦੀ ਵਾਈਫ ਹੈ ਜਿਹੜੀ, ਉਹ ਹਲੇ ਤੱਕ ਇਹ ਨਹੀਂ ਪਤਾ ਹੈ ਕਿੱਧਰ ਹੈ ਕਿੱਧਰ ਨਹੀਂ, ਕਿਹੜੀ ਸੁਰੰਗ 'ਚ ਵੜੀ ਹੈ ਜੀ। ਇਹ ਪਰਿਵਾਰਕ ਮੈਂਬਰ ਕਹਿ ਰਹੇ ਆ। ਫਿਲਹਾਲ ਸਾਡੇ ਵੱਲੋਂ ਪੁਸ਼ਟੀ ਹਲੇ ਕਿਸੇ ਗੱਲ ਦੀ ਨਹੀਂ ਕੀਤੀ ਜਾ ਰਹੀ ਹੈ ਜੀ। ਆਰੋਪ ਲਗਾ ਰਿਹਾ ਪਰਿਵਾਰਕ ਮੈਂਬਰ। ਇਸ ਵਕਤ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਿਹਾ ਜੀ। ਦੇਖੋ ਹਾਲਾਤ ਕਿਹੋ ਜਿਹੇ ਬਣੇ ਹੋਏ ਆ ਇਸ ਵਕਤ।
ਹਰ ਪਾਸੇ ਲੋਕ ਹੀ ਲੋਕ ਦਿਖ ਰਿਹਾ, ਰਸ਼ ਹੀ ਰਸ਼ ਦਿਖ ਰਿਹਾ ਜੀ। ਸੋ ਇਸ ਮੁਤਾਬਕ ਜਿਵੇਂ ਕੋਈ ਅਪਡੇਟ ਹੁੰਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਸਾਨੂੰ ਕੋਈ ਹੱਥ ਹੱਥ ਪੱਲਾ ਨਹੀਂ ਫੜਾਣਗੇ ਉਨੀ ਚਿਰ ਤੱਕ ਅਸੀਂ ਇੱਥੇ ਹੀ ਆ। ਸਾਡੇ ਦੇ ਘਰ ਗੱਡੇ ਪਏ ਆ, ਸਾਡਾ ਭਰਾ ਚੱਲ ਗਿਆ, ਅਸੀਂ ਘਰ ਕੀ ਸੋਣਾ ਸੀ, ਇੱਥੇ ਸੋ ਜਾਂਗੇ। ਸਾਨੂੰ ਉਹਦੀ ਵੋਟੀ ਦਿਖਾ ਦੇ ਨਾ, ਪਰਚਾ ਦੇ ਦਿੱਤਾ ਵਾ ਸਾਨੂੰ ਇਹਨਾਂ ਦਾ, ਉਹਦੀ ਵੋਟੀ ਦਿਖਾ ਦੇ ਸਾਨੂੰ। ਤੇ ਇੰਨੀ ਗੱਲ ਤੇ ਦੱਸੋ, ਉਹਦੀ ਵੋਟੀ ਕਿਉਂ ਨਹੀਂ ਪੇਸ਼ ਕਰਾਈ? ਮੇਨ ਉਹ ਪਹਿਲਾਂ ਫੜੀ ਪਰਚੇ ਦੇ ਵਿੱਚ ਬਾਈ ਨੇਮ ਉਹਦਾ ਸਾਰਾ ਕੁਝ ਹੋਇਆ ਦਾ, ਇਹਨਾਂ ਨੇ ਉਹਦੀ ਵੋਟੀ ਕਿਉਂ ਨਹੀਂ ਪੇਸ਼ ਕਰਾਈ? ਜਾਂ ਤਾਂ ਫਿਰ ਇਹਨਾਂ ਨੇ ਪੈਸੇ ਖਾਦੇ ਆ। ਉਹ ਕਾਕੂ ਅਲੂ ਵਾਲੀਆ ਫੋਨ ਕਰਾਈ ਜਾਂਦਾ ਪਿਆ ਕਦੀ ਐਸਐਸਪੀ ਨੂੰ, ਕਦੀ ਕਿਸੇ ਦਾ ਮੱਲੀ ਦਾ, ਉਹ ਵੀ ਇਹ ਵੀ ਅੰਦਰ ਬਹਿ ਕੇ ਬੋਤਲ ਪੀ ਜਾਂਦੇ ਪਏ। ਉਹ ਜਿਹੜਾ ਕੁਲ ਸ਼ਰਮਾ ਜੀ ਨੇ, ਭੂਸ਼ਣ ਜੀ ਨੇ, ਉਹ ਮੈਨੂੰ ਤੇ ਲੱਗਦਾ ਕਾਕੂ ਅਲੂ ਵਾਲੀਏ ਦੇ ਖਾਸ ਮਿੱਤਰ ਲੱਗਦੇ ਨੇ ਮੈਨੂੰ, ਜਿਹੜੇ ਉਹਨਾਂ ਨੂੰ ਵੀਆਈਪੀ ਟਰੀਟ ਜੰਗਲੇ ਮਾਰੇ ਖਲੋ ਕੇ ਹੱਸ ਹੱਸ ਕੇ ਗੱਲਾਂ ਕਰ ਰਹੇ ਨੇ, ਉਹਨਾਂ ਨਾਲ ਹੱਸ ਹੱਸ ਕੇ ਗੱਲਾਂ ਕਰਦੇ ਪਏ ਅੰਦਰ। ਉਹ ਕੋਈ ਜੇ
ਇੱਕ ਦੋਸ਼ੀ ਦੇ ਨਾਲ ਇਹ ਡੀਐਸਪੀ ਲੈਵਲ ਦੇ ਬੰਦੇ ਦੀ ਇਦਾਂ ਦੀ
ਉਹ ਜਨਾਬ ਖੁਦ ਦੇਖਿਆ, ਖੁਦ ਦੇਖਿਆ ਡੀਐਸਪੀ ਉਹਨਾਂ ਨਾਲ ਹੱਸ ਹੱਸ ਕੇ ਗੱਲਾਂ ਕਰ ਰਿਹਾ। ਹੁਣ ਉਹਨਾਂ ਨੂੰ ਜਨਾਬ ਕੋਈ ਟਰੀਟਮੈਂਟ ਵੀਆਈਪੀ ਅੰਦਰ ਉਹ ਲੰਮੇ ਪਏ ਦੇ ਆ, ਉਹਨਾਂ ਨੂੰ ਕੋਈ ਡਰ ਖਤਰਾ ਹੀ ਨਹੀਂ ਹੈਗਾ। ਬੰਦਾ ਮਾਰਿਆ ਉਹਨਾਂ ਵਾਸਤੇ ਮਾਮੂਲੀ ਗੱਲ ਆ। ਜਨਾਨੀ ਆ ਉਹਦੀ, ਜਨਾਨੀ ਉਹਦੀ ਜਿੱਦਾਂ ਦਾ ਆਦੀ ਚੱਕੀ ਇਹਨਾਂ ਨੇ, ਉਦੋਂ ਦੀ ਪੇਸ਼ ਹੀ ਨਹੀਂ ਕਰਾਈ। ਚੌਵੀ ਘੰਟੇ 'ਚ ਬੰਦਾ ਮੈਡੀਕਲ ਦੋ ਵਾਰੀ ਮੈਡੀਕਲ ਦਿਨ ਦੇ ਵਿੱਚ, ਜਦ ਕਿ ਪੁਲਿਸ ਦੇ ਵਿੱਚ ਸੰਵਿਧਾਨ 'ਚ ਲਿਖਿਆ ਦੋ ਵਾਰੀ ਬੰਦੇ ਦਾ ਮੈਡੀਕਲ ਹੋਣਾ ਚਾਹੀਦਾ ਦਿਨ ਦੇ ਵਿੱਚ, ਸਵੇਰੇ ਬਾਰਾਂ ਵਜੇ, ਰਾਤੀ ਬਾਰਾਂ ਵਜੇ ਮੈਡੀਕਲ ਹੋਣਾ ਚਾਹੀਦਾ, ਪੇਸ਼ ਕਰਾਉਣਾ ਹੁੰਦਾ ਕੋਰਟ 'ਚ। ਇਹਨਾਂ ਨੇ ਕੋਰਟ 'ਚ ਪੇਸ਼ ਨਹੀਂ ਕਰਾਈ, ਨਾ ਹੀ ਮੈਨੂੰ ਲੱਗਦਾ ਉਹਦਾ ਮੈਡੀਕਲ ਹੀ ਹੋਇਆ ਹੋਣਾ ਉਹ ਜਨਾਨੀ ਦਾ, ਠੀਕ ਹੈ ਨੀ? ਤੇ ਜਨਾਨੀ ਸਾਨੂੰ ਦੱਸਣ ਉਹ ਜਨਾਨੀ ਕਿੱਥੇ ਗਈ, ਜਨਾਨੀ ਕਿੱਦਾਂ ਨਿਕਲ ਗਈ? ਜਾਂ ਤੁਹਾਡੇ ਕੋਲ ਸਾਨੂੰ ਦੱਸ ਦਿਓ ਕਿੱਥੇ ਆ।
ਇਸ ਥਾਣੇ ਦੇ ਅੰਦਰ ਨਹੀਂ
ਸਾਨੂੰ ਲੱਗਦਾ ਹੀ ਨਹੀਂ, ਉਹ ਦੱਸਦੇ ਨਹੀਂ ਪਏ ਕੁਛ ਸਾਨੂੰ। ਦੱਸਣ ਨਾ ਥਾਣੇ ਯਾਰ ਬਿਠਾਈ ਹੋਈ ਏ ਕਿ ਕਿਤੇ ਛੱਡ ਦਿੱਤੀ ਏ, ਉਹ ਸਾਨੂੰ ਕੁਛ ਤੇ ਦੱਸਣ। ਐਫ ਆਈ ਆਰ ਚ ਆਪਾਂ ਤੁਹਾਡਾ ਬਿਆਨਾਂ ਦੇ ਵਿੱਚ ਧਾਰਾ ਐਡ ਕਰ ਦਾਂਗੇ, ਉਹਦਾ ਕੋਈ ਮਸਲਾ ਹੱਲ ਨਹੀਂਗਾ, ਠੀਕ ਹੈ ਜੀ। ਬਾਈ ਨੇ ਮੰਮੀ ਸਗਾਰੇ ਦਾ ਹੀ ਨਵਾਂ ਪਰਚਾ ਕਰਾਉਣਾ ਚਾਹੁੰਦੇ ਆ। ਸਾਨੂੰ ਇਹਨਾਂ ਦੱਸ ਦੇਣ ਉਹਦੀ ਵੋਟੀ ਛੱਡ ਦਿੱਤੀ ਆ ਤੇ ਜਾਂ ਇੱਥੇ ਆ, ਸਾਨੂੰ ਇਹਨਾਂ ਜਵਾਬ ਦੇ ਦੇਣ, ਆਪਾਂ ਇੱਥੋਂ ਉੱਠ ਜਾਂਗੇ, ਨਹੀਂ ਤੇ ਆਪਾਂ ਇੱਥੇ ਬੈਠੇ ਆ ਉਨੀ ਦੇਰ। ਸਾਡੇ ਬੰਦੇ ਨੂੰ ਇੱਥੇ ਕਿਸੇ ਨੂੰ ਵੀ, ਸਾਡੇ ਘਰ ਦੇ ਜੀ ਨੂੰ ਕੁਛ ਹੋ ਜਾਂਦਾ ਤੇ ਜ਼ਿੰਮੇਦਾਰ ਇਹ ਨੇ ਥਾਣੇ ਵਾਲੇ, ਠੀਕ ਹੈ ਜੀ। ਸਾਨੂੰ ਇਹਦੀ ਜਨਾਨੀ ਦਾ ਜਵਾਬ ਚਾਹੀਦਾ। ਇਹਦੀ ਜਨਾਨੀ ਉਦੋਂ ਰਾਤ ਦੀ ਚੱਕੀ, ਇਹਦੀ ਜਨਾਨੀ ਕਿੱਥੇ ਆ ਕਰਨ ਮੱਲੀ ਦੀ? ਵੀ ਪੁੱਛ ਲਓ ਉਹਦੀ ਜਨਾਨੀ, ਜਨਾਬ ਦੱਸ ਦਿਓ ਕਿੱਥੇ ਆ, ਉਦੋਂ ਦੀ ਫੜੀ ਏ ਜਾਂ ਤੁਹਾਡੇ ਕੋਲ ਆ ਜਾਂ ਛੱਡ ਦਿੱਤੀ ਆ, ਕਿਹੜੇ ਥਾਣੇ ਪਾਈ ਆ ਕਿ ਆਸਟ੍ਰੇਲੀਆ ਭੇਜ ਦਿੱਤੀ ਤੁਸੀਂ ਪੈਸੇ ਖਾ ਕੇ ਰਾਤੋਂ ਰਾਤ, ਕੋਈ ਤੇ ਦੱਸ ਦਿਓ ਸਾਨੂੰ, ਠੀਕ ਹੈ ਕਿ ਨਹੀਂ? ਉਹਦੀ ਜਨਾਨੀ ਜਾਂ ਤਾਂ ਇਹਨਾਂ ਨੇ ਛੱਡ ਦਿੱਤੀ ਏ, ਜਿਹੜਾ ਇਹ ਐਡੇ ਕੱਚੇ ਹੋਏ ਪਏ ਨੇ, ਠੀਕ ਹੈ ਜੀ। ਪੁਲਿਸ ਸਾਡੀ ਕੱਚੀ ਹੁੰਦੀ ਨਹੀਂ। ਬਾਕੀ ਤੁਸੀਂ ਕਹਿੰਦੇ ਪਏ ਆਪੋ ਪਿਆ ਪੈਸਾ ਜੋ ਸਾਹਿਬ ਕਹਿੰਦੇ ਪਏ ਨੇ ਕਿ ਅਸੀਂ ਤੁਹਾਡੇ ਨਾਲ ਉਹ ਕਰਦੇ ਪਏ ਆ, ਬੰਦੇ ਚੱਕ ਲਏ ਆ। ਬੰਦੇ ਦਾ ਤੁਸੀਂ ਚੱਕਣੇ ਸੀ, ਉਹ ਆਰੋਪੀ ਸੀ, ਉਹ ਤੇ ਤੁਹਾਡਾ ਕੰਮ ਆ, ਉਹ ਤੁਸੀਂ ਕਰਨਾ ਹੀ ਕਰਨਾ ਵਾ, ਠੀਕ ਹੈ ਕਿ ਨਹੀਂ? ਤੁਹਾਡਾ ਕੰਮ ਆ ਜਿਹੜੇ ਆਰੋਪੀ ਉਹਨਾਂ ਚੱਕ ਕੇ ਅੰਦਰ ਦਿਓ। ਤੁਸੀਂ ਆਰੋਪੀ ਜਿਹੜਾ ਪਹਿਲਾਂ ਚੱਕਿਆ ਵਾ, ਤੁਸੀਂ ਉਹਨੂੰ ਹੀ ਛੱਡ ਦਿੱਤਾ ਵਾ, ਉਹ ਬਾਕੀ ਕੰਮ ਤੇ ਤੁਸੀਂ ਸਾਰਾ ਆਪ ਹੀ ਕੱਚਾ ਕਰਨਾ ਵਾ ਪੰਜਾਬ ਪੁਲਿਸ ਨੇ। ਬਾਕੀ ਜਿਹੜਾ ਪਹਿਲਾਂ ਆਰੋਪੀ ਛੱਡ ਦਿੱਤਾ ਭਾਈ, ਜਿਹੜਾ ਮੇਨ ਚੱਕਿਆ ਪਹਿਲਾਂ ਇਹਨਾਂ ਨੇ, ਉਹਨੂੰ ਹੀ ਛੱਡ ਦਿੱਤਾ, ਤੇ ਬਾਕੀ ਆਪਾਂ ਕਿੱਦਾਂ ਦਲਾਸਾ ਇਹਨਾਂ ਕੋਲ ਲੈ ਲਈਏ?
ਠੀਕ ਹੈ ਕਿ ਨਹੀਂ? ਜਦ ਪਰਚਾ ਦੀ ਜਨਾਨੀ ਨਹੀਂ ਪੇਸ਼ ਕਰਾਈ, ਸੋਨੂ ਦੀ ਮਾਂ ਹੁਸ਼ਿਆਰਪੁਰੋਂ ਫੜ ਕੇ ਲਿਆਂਦੀ ਇਹਨਾਂ ਨੇ। ਉਤੋਂ ਕਹਿੰਦੇ ਜੀ ਕਰਨ ਮੱਲੀ ਨੂੰ ਹੀ ਫੜਿਆ। ਕਰਨ ਮੱਲੀ ਕੋਰਟ ਸਰੈਂਡਰ ਕਰਕੇ ਸਰ ਸਾਢੇ ਸੱਤ ਵਜੇ ਥਾਣੇ ਪੇਸ਼ ਹੋਇਆ ਉਹ। ਠੀਕ ਹੈ ਜੀ, ਉਹਨਾਂ ਨੇ ਇਹਨਾਂ ਨੇ ਫੜਿਆ ਨਹੀਂ, ਪੁਲਿਸ ਨੇ ਨਹੀਂ ਫੜਿਆ।
ਮਤਲਬ ਪੁਲਿਸ ਨੇ ਨਹੀਂ ਫੜਿਆ ਉਹਨੂੰ?
ਗੱਲ ਗਲਤ ਹੈ ਇਹਨਾਂ ਦੀ। ਇਹ ਕੋਰਟ ਮੈਂ ਕੋਰਟ ਨੇ ਮੱਲੀ ਫੜਿਆ ਕਿਹਨੂੰ ਇਹਨਾਂ ਨੇ? ਸੋਨੂ ਨੂੰ, ਸੋਨੂ ਦੀ ਮਾਸੀ ਦੇ ਮੁੰਡੇ ਨੂੰ ਤੇ ਸੋ ਸੋਨੂ ਦੀ ਮਾਂ ਨੂੰ ਇਹਨਾਂ ਨੇ ਹੁਸ਼ਿਆਰਪੁਰੋਂ ਫੜਿਆ। ਉਹ ਵੀ ਬਾਬਾ ਖੇਲ ਵਾਲਿਆਂ ਨੇ, ਸ਼ੇਖੋ ਐਸਐਚਓ ਸਾਹਿਬ ਨੇ ਫੜਿਆ। ਠੀਕ ਹੈ ਜੀ, ਉਹ ਵੀ ਇਹਨਾਂ ਦੇ ਐਸਐਚਓ ਸ਼ੇਖੋ ਸਾਹਿਬ ਨੇ। ਠੀਕ ਹੈ ਜੀ, ਹਾਂਜੀ, ਜਿੱਥੋਂ ਤੱਕ ਸਾਨੂੰ ਗੱਲਬਾਤ ਪਤਾ ਲੱਗੀ ਆ, ਉਹਨਾਂ ਨੇ ਹੁਸ਼ਿਆਰਪੁਰੋਂ ਰਾਉਂਡ ਅਪ ਕੀਤਾ ਵਾ ਉਹਨਾਂ ਨੂੰ ਤੇ ਮੱਲੀ ਮੱਲੀ ਕੋਰਟ ਸਰੈਂਡਰ ਕਰਕੇ ਪੇਸ਼ ਹੋਇਆ।
ਜੇ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਜੇ ਤੁਹਾਨੂੰ ਲੱਗਦਾ ਕਿ ਇੱਥੇ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਉੱਚ ਅਧਿਕਾਰੀਆਂ ਨੂੰ ਮਿਲੇ ਤੁਸੀਂ?
ਉਹਦੀ ਮਾਸੀ ਦੇ ਮੁੰਡੇ ਨੂੰ ਲੱਗਦਾ ਮੈਨੂੰ ਉਹਦੀ ਮਾਸੀ ਦਾ ਮੁੰਡਾ ਵੀ ਇਹਨਾਂ ਨੇ ਛੱਡ ਦਿੱਤਾ। ਆਪਾਂ ਉੱਪਰ ਜਾਵਾਂਗੇ। ਆਪਾਂ।